ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਹੋਣੇ ਜੀ। ਅੱਜ ਗੱਲ ਕਰਦੇ ਹਾਂ ਕਿ ਪਸ਼ੂਆਂ ਦੇ ਵਿੱਚ ਜਿਹੜਾ ਕਿ ਹੁਣ ਗਰਮੀ ਦਾ ਟਾਈਮ ਹੈ, ਪਸ਼ੂਆਂ ਦੇ ਵਿੱਚ ਬੁਖਾਰ ਬਹੁਤ ਜ਼ਿਆਦਾ ਹੋ ਰਿਹਾ ਹੈ। ਜਿਹੜਾ ਕਿ ਪਸ਼ੂਆਂ ਨੂੰ 100 ਤੋਂ 103 ਤੱਕ ਬੁਖਾਰ ਤਾਂ ਨਾਰਮਲ ਹੀ ਰਹਿੰਦਾ ਪਸ਼ੂਆਂ ਨੂੰ, ਕਿਉਂਕਿ ਗਰਮੀ ਦਾ ਬਹੁਤ ਟਾਈਮ ਹੈ ਗਾਵਾਂ ਨੂੰ, ਸਪੈਸ਼ਲੀ ਗਾਵਾਂ ਨੂੰ। ਤੇ ਜਿਹੜਾ ਕਿ ਸਿਰ ਦੇ ਵਿੱਚ ਆਪਾਂ ਜਦੋਂ ਪਸ਼ੂ ਨੂੰ ਆਪਾਂ ਨਲ੍ਹਾਉਂਦੇ ਹਾਂ ਤਾਂ ਪਸ਼ੂ ਦੇ ਵਿੱਚ ਸਿਰ ਦੇ ਵਿੱਚ ਪਾਣੀ ਪਾ ਕੇ ਉਹ ਬੁਖਾਰ ਆਰਾਮ ਨਾਲ ਉਤਰ ਜਾਂਦਾ। ਉਹਦੇ ਵਾਸਤੇ ਕੋਈ ਮੈਡੀਸਿਨ ਦੀ ਜ਼ਰੂਰਤ ਨਹੀਂ ਹੈਗੀ, ਜਾਂ ਫਿਰ ਕੋਈ ਛੋਟਾ ਮੋਟਾ ਜਿਹੜਾ ਕਿ ਇੰਜੈਕਸ਼ਨ ਹੈ ਉਹ ਲਾ ਸਕਦੇ ਹੋ ਤੁਸੀਂ, ਪੇਨ ਕਿਲਰ ਦੇ ਸਕਦੇ ਹੋ ਉਹਨੂੰ। ਤੇ ਅੱਜ ਕੱਲ੍ਹ ਇੱਕ ਜਿਹੜਾ ਕਿ ਥਲੇਰੀਆ ਬੁਖਾਰ ਤੇ ਇੱਕ ਪੀਲੀਆ ਬੁਖਾਰ, ਪੀਲੀਆ ਹੋ ਰਿਹਾ ਜੀ ਪਸ਼ੂਆਂ ਨੂੰ। ਤੇ ਹੁਣ ਜਿਹੜੇ ਕਿ ਮੇਰੇ ਕੋਲ ਚਾਰ ਪੰਜ ਕੇਸ ਆਏ ਹੈ ਅਲੱਗ-ਅਲੱਗ ਜਗ੍ਹਾ ਤੋਂ। ਇੱਕ ਭੈਣ ਸੀਗੀ ਲੁਧਿਆਣੇ ਤੋਂ, ਇੱਕ ਭੈਣ ਸੀਗੀ ਹਿਮਾਚਲ ਤੋਂ, ਇੱਕ ਪਾਉਂਟਾ ਸਾਹਿਬ ਤੋਂ ਸੀਗੀ, ਇੱਕ ਬਠਿੰਡੇ ਤੋਂ ਸੀਗੀ, ਕਿ ਜਿਨ੍ਹਾਂ ਦੇ ਪਸ਼ੂਆਂ ਨੂੰ ਬੁਖਾਰ ਚੜ੍ਹਿਆ ਹੋਇਆ ਸੀ ਤੇ ਉਤਰ ਹੀ ਨਹੀਂ ਰਿਹਾ ਸੀ। ਪਹਿਲਾਂ ਤਾਂ ਤੁਸੀਂ ਇਹ ਚੀਜ਼ ਦੇਖਿਆ ਕਰੋ, ਜਦੋਂ ਤੁਹਾਡੇ ਪਸ਼ੂ ਨੂੰ 1 ਤੋਂ 2 ਦਿਨ, 3 ਦਿਨ ਤੁਸੀਂ ਬੁਖਾਰ ਦੇਖਿਆ ਕਰੋ। ਜੇ ਤੁਹਾਡੇ ਪਸ਼ੂ ਦਾ ਬੁਖਾਰ 104, 5, 6 ਬੁਖਾਰ ਹੋ ਰਿਹਾ, ਤਾਂ ਤੁਸੀਂ ਉਹਦਾ ਕੋਈ ਵੀ ਇਲਾਜ ਪੇਨ ਕਿਲਰ ਦੇ ਕੇ ਤਾਂ ਤੁਸੀਂ ਉਹਦਾ ਪਹਿਲਾਂ ਟੈਸਟ ਕਰਵਾਓ, ਕਿਉਂਕਿ ਟੈਸਟ ਦੇ ਨਾਲ ਇਹ ਪਤਾ ਲੱਗ ਜਾਂਦਾ ਕਿ ਤੁਹਾਡੇ ਪਸ਼ੂ ਨੂੰ ਬਿਮਾਰੀ ਕੀ ਹੈ ਤੇ ਕੀ ਉਹਦਾ ਸਹੀ ਇਲਾਜ ਹੋ ਸਕਦਾ ਹੈ। ਕਾਫੀ ਮੇਰੇ ਵੀਰ ਜਿਹੜੇ ਕਿ ਕਾਬਿਲ ਡਾਕਟਰ ਹੈ, ਕਾਫੀ ਜਗ੍ਹਾ ਤਾਂ ਡਾਕਟਰ ਬਹੁਤ ਅੱਛੇ ਹੈ, ਜਿਹੜੇ ਕਿ ਇੱਕ ਦੋ ਦਿਨ ਦੇਖਣ ਨਾਲ ਹੀ ਕਹਿ ਦਿੰਦੇ ਆ ਫਾਰਮਰਾਂ ਨੂੰ ਕਿ ਤੁਸੀਂ ਟੈਸਟ ਕਰਵਾ ਲਓ। ਤੇ ਕਾਫੀ ਮੇਰੇ ਵੀਰ ਹੈ ਜਿਹੜੇ ਕਿ ਰੋਜ਼ ਆਉਂਦੇ ਆ, ਟੀਕੇ ਲਾਈ ਜਾਂਦੇ ਆ, ਰੋਜ਼ ਆਉਂਦੇ ਆ, ਟੀਕੇ ਲਾਈ ਜਾਂਦੇ ਆ, ਬਿਮਾਰੀ ਦਾ ਮੇਨ ਦੇਖਦੇ ਨਹੀਂ ਹੈਗੇ, ਤਾਂ ਤੁਸੀਂ ਇਲਾਜ ਕਰੀ ਜਾਂਦੇ ਆ ਤੇ ਜਿਹੜਾ ਕਿ ਫਾਰਮਰ ਹੈ ਉਹ ਵਿਚਾਰਾ ਪੈਸੇ ਦੇ ਦਿੰਦਾ, ਕਿਉਂਕਿ ਜਿਹੜੇ ਵੱਡੇ ਵੱਡੇ ਫਾਰਮਰ ਹੈ ਉਹਨਾਂ ਨੂੰ ਵੈਸੇ ਹੀ ਪਸ਼ੂਆਂ ਦੀ ਨੌਲੇਜ ਹੁੰਦੀ ਹੈ ਤੇ ਉਹ ਦੇਖ ਲੈਂਦੇ ਆ। ਜਿਹੜੇ ਮੇਰੇ ਭੈਣਾਂ ਨੇ ਤੇ ਵੀਰਾਂ ਨੇ ਘਰਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਪਸ਼ੂ ਰੱਖੇ ਹੋਏ ਹੁੰਦੇ ਆ, ਇੱਕ ਇੱਕ, ਦੋ ਦੋ, ਚਾਰ ਚਾਰ ਰੱਖੇ ਹੋਏ ਹੁੰਦੇ ਆ, ਉਹ ਡਾਕਟਰਾਂ 'ਤੇ ਹੀ ਡਿਪੈਂਡ ਹੁੰਦੇ ਆ, ਉਹ ਡਾਕਟਰਾਂ ਨੂੰ ਹੀ ਬੁਲਾਈ ਜਾਂਦੇ ਆ। ਤੇ ਮੇਰੇ ਡਾਕਟਰ ਵੀਰਾਂ ਨੂੰ ਇਹੀ ਗੁਜ਼ਾਰਿਸ਼ ਹੁੰਦੀ ਹੈ, ਤੇ ਜਿਹੜੇ ਕਿ ਫਾਰਮਰ ਘਰਾਂ ਵਿੱਚ ਜਿਨ੍ਹਾਂ ਨੇ ਮੇਰੀ ਭੈਣਾਂ ਨੇ, ਵੀਰਾਂ ਨੇ ਪਸ਼ੂ ਰੱਖੇ ਹੋਏ ਹੋਏ ਆ, ਤੁਸੀਂ ਸਭ ਤੋਂ ਪਹਿਲਾਂ ਆਪਣੇ ਪਸ਼ੂ ਦਾ ਟੈਸਟ ਕਰਾਓ। ਟੈਸਟ ਕਰਵਾ ਕੇ ਹੀ ਤੁਸੀਂ ਇਲਾਜ ਕਰਵਾਓ ਆਪਣੇ ਪਸ਼ੂ ਦਾ, ਕਿਉਂਕਿ ਬਿਨਾਂ ਉਸ ਤੋਂ ਜਿਹੜੇ ਕਿ ਆਪਾਂ ਟੀਕੇ ਲਗਵਾਈ ਜਾਂਦੇ ਆ, ਪਸ਼ੂ ਇੰਨੇ ਨੂੰ ਆਪਣਾ ਪਸ਼ੂ ਬੀਤ ਜਾਂਦਾ, ਕਿਉਂਕਿ ਅੱਜ ਕੱਲ੍ਹ ਪਸ਼ੂ ਬਹੁਤ ਮਹਿੰਗੇ ਹੈ। 30 ਲੀਟਰ ਵਾਲੀ ਗਾਂ ਹੈ ਜਿਹੜੀ ਕਿ ਲੱਖ ਤੋਂ 1.25 ਲੱਖ, 1.5 ਲੱਖ ਦੇ ਵਿੱਚ ਆ ਰਹੀ ਹੈ। ਤੁਸੀਂ ਆਪਣੇ ਪਸ਼ੂਆਂ ਦਾ ਰਿਸਕ ਨਾ ਲਿਆ ਕਰੋ। ਤੁਸੀਂ ਹਮੇਸ਼ਾ ਹੀ ਆਪਣੇ ਪਸ਼ੂ ਨੂੰ ਇੱਕ ਦੋ ਦਿਨ ਬੁਖਾਰ ਦੇਖ ਕੇ ਤੁਸੀਂ ਉਹਦਾ ਟੈਸਟ ਕਰਵਾ ਕੇ ਹੀ ਉਹਦਾ ਇਲਾਜ ਕਰਵਾਓ। ਮੇਰੀ ਤਾਂ ਸਾਰੇ ਭੈਣਾਂ ਤੇ ਵੀਰਾਂ ਨੂੰ ਇਹੀ ਬੇਨਤੀ ਹੁੰਦੀ ਹੈ, ਕਿਉਂਕਿ ਹਰ ਇੱਕ ਕਿਸੇ ਦਾ ਦਰਦ ਆਪਣੇ ਵਰਗਾ ਹੁੰਦਾ ਹੈ। ਜਿਵੇਂ ਅਸੀਂ ਆਪਣੇ ਕੋਲ ਪਸ਼ੂ ਪਾਏ ਹੋਏ ਆ ਇੱਕ ਇੱਕ ਤਿਣਕਾ ਤਿਣਕਾ ਜੋੜ ਕੇ, ਤੁਸੀਂ ਵੀ ਸਾਰੇ ਵੀਰਾਂ ਨੇ ਤੇ ਭੈਣਾਂ ਨੇ ਵੀ ਤਿਣਕਾ ਤਿਣਕਾ ਜੋੜ ਕੇ ਜਿਹੜੇ ਕਿ ਆਪਣੇ ਪਸ਼ੂ ਵਧਾਏ ਹੋਏ ਆ, ਆਪਣੇ ਘਰ ਜਿਹੜਾ ਕਿ ਰੁਜ਼ਗਾਰ ਵਾਸਤੇ ਪਸ਼ੂ ਰੱਖੇ ਹੋਏ ਆ।
ਸਾਰੇ ਡਾਕਟਰ ਵੀਰਾਂ ਨੂੰ ਇਹੀ ਬੇਨਤੀ ਹੁੰਦੀ ਹੈ ਕਿ ਤੁਸੀਂ ਪਲੀਜ਼ ਟੈਸਟ ਕਰਵਾ ਕੇ ਹੀ ਪਸ਼ੂ ਦਾ ਇਲਾਜ ਕਰਵਾਓ, ਤਾਂ ਕਿ ਤੁਹਾਨੂੰ ਸਹੀ ਬਿਮਾਰੀ ਦਾ ਤੇ ਸਹੀ ਇਲਾਜ ਹੋ ਸਕੇ ਉਹਦਾ ਪਸ਼ੂ ਦਾ, ਤੇ ਕਿਸੇ ਮੇਰੇ ਵੀਰ ਦਾ, ਭੈਣ ਦਾ ਜਿਹੜਾ ਕਿ ਪਸ਼ੂ ਦਾ ਨੁਕਸਾਨ ਨਾ ਹੋਵੇ। ਹੁਣ ਅਸੀਂ ਜਿਹੜੇ ਕਿ ਚਾਰ ਪੰਜ ਉਹਨਾਂ ਦੀ ਗੱਲ ਕਰ ਰਹੇ ਸੀ, ਉਹਨਾਂ ਦੇ ਭੈਣਾਂ ਦੇ, ਵੀਰਾਂ ਦੇ ਬਹੁਤ ਜ਼ਿਆਦਾ ਕਮੈਂਟ, ਉਹ ਫੋਨ ਆਏ ਹੈ ਕਿ ਸਾਡੇ ਪਸ਼ੂ ਨੂੰ ਐਂ ਹੋ ਗਿਆ। ਇੱਕ ਗਾਂ ਦੇ ਵਿੱਚ ਤਾਂ ਤੁਸੀਂ ਯਕੀਨ ਨਹੀਂ ਮੰਨਣਾ ਕਿ 4 ਗ੍ਰਾਮ ਖੂਨ ਰਹਿ ਗਿਆ ਸੀ। ਤੁਸੀਂ ਦੇਖੋ, ਫੇਰ ਵੀ ਪਰਮਾਤਮਾ ਨੇ ਉਹਦੀ ਜ਼ਿੰਦਗੀ ਵਧੀ ਹੋਈ ਸੀ ਤੇ ਫਾਰਮਰ ਵੀਰੇ ਭੈਣ ਦੀ ਜਿਹੜੀ ਕਿ ਉਹਦੇ ਕੋਲ ਉਹਦਾ ਉਹੀ ਕਮਾਈ ਦਾ ਸਾਧਨ ਸੀ, ਉਹ ਗਾਂ ਜਿਹੜੀ ਕਿ ਹੁਣ ਉਹ ਵਿਚਾਰੇ ਬਹੁਤ ਅਸੀਸਾਂ ਦਿੰਦੇ ਆ ਕਿ ਤੁਹਾਡੇ ਕਰਕੇ ਸਾਡੀ ਗਾਂ ਬਚ ਗਈ। ਦੇਖੋ, ਬਚਾਉਣਾ ਦਾ ਨਾ ਬਚਾਉਣਾ ਪਰਮਾਤਮਾ ਦੇ ਹੱਥ 'ਚ ਹੁੰਦਾ, ਆਪਾਂ ਤਾਂ ਸਿਰਫ ਇੱਕ ਜ਼ਰੀਆ ਹੁੰਦੇ ਆ। ਤਾਂ ਸਾਰੇ ਮੇਰੇ ਵੀਰ ਭੈਣ, ਬੁਖਾਰ ਨੂੰ ਜਿਹੜਾ ਨੋਰਮਲ ਬੁਖਾਰ ਹੁੰਦਾ, ਉਹ ਤੁਸੀਂ ਪਸ਼ੂ ਦੇ ਜਿਹੜਾ ਕਿ ਸਿਰ 'ਚ ਪਾਣੀ ਪਾ ਕੇ ਉਤਰ ਜਾਂਦਾ। ਜਦੋਂ ਬੁਖਾਰ ਜ਼ਿਆਦਾ ਹੋ ਗਿਆ, 105, 6, 4 ਹੋ ਗਿਆ, ਤਾਂ ਉਹਨੂੰ ਤੁਸੀਂ ਲਾਈਟਲੀ ਨਾ ਲਓ, ਟੈਸਟ ਕਰਵਾ ਕੇ ਹੀ ਦਵਾਈ ਲਵੋ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।